ਮਸਲਾ 328 ਸਰੂਪ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭਖਿਆ ਹੋਇਆ ਹੈ। ਇਹ ਮੁਕੱਦਮਾ ਵੀ ਪੰਜਾਬ ਸਰਕਾਰ ਨੇ ਦਰਜ ਕਰਤਾ, ਧੰਨਵਾਦ ਕਰਦੇ ਹਾਂ। ਤੇ ਉਹਦੇ ਚ ਕੋਹਲੀ ਨਾਂ ਦਾ ਬੰਦਾ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਤੇ ਦੱਸਦੇ ਆ ਵੀ ਉਹਨੂੰ ਕਈ ਕਰੋੜ ਰੁਪਈਆ ਆਡਿਟ ਦਾ ਸ਼੍ਰੋਮਣੀ ਕਮੇਟੀ ਦਿੰਦੀ ਹੈ ਇੱਕ ਸਾਲ ਦਾ, ਜੋ ਉਹ ਅਕਾਊਂਟ ਦਾ ਕੰਮ ਕਰਦਾ ਹੈ। ਤੇ ਉਹਨੂੰ ਗ੍ਰਿਫਤਾਰ ਕੀਤਾ। ਇਹਦੇ ਵਿੱਚ ਜਿਹੜੇ ਹੋਰ ਕਾਫੀ ਵਿਅਕਤੀ ਸ਼ਾਮਲ ਹੋਣਗੇ। ਦੇਖੋ, ਇੱਥੇ ਜਥੇਦਾਰ ਸਾਹਿਬ ਜਿਹੜੇ ਨਵੇਂ ਲਾਏ ਨਾ ਗੜਗੱਜ ਸਾਹਿਬ, ਉਹ ਕਹਿ ਰਹੇ ਆ ਵੀ ਸਰਕਾਰ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਨਾ ਕਰੇ। ਦੇਖੋ, ਮਸਲਾ ਧਾਰਮਿਕ ਮਾਮਲਿਆਂ ਦਾ ਨਹੀਂ, ਮਸਲਾ ਇਹ ਹੈ ਵੀ ਜਿਹੜੇ 328 ਸਰੂਪ ਇੱਧਰ ਉੱਧਰ ਹੋਏ ਨਾ, ਕੱਲ੍ਹ ਨੂੰ ਉਹ ਕਿੱਥੋਂ ਮਿਲਦੇ ਐ? ਤੇ ਸਰਕਾਰ ਨੇ ਲਾ ਐਂਡ ਆਰਡਰ ਨੂੰ ਸਹੀ ਰੱਖਣਾ ਹੁੰਦਾ ਤਾਂ ਕਿ ਵੀ ਸਟੇਟ ਰਿਲੀਜੀਅਸ ਸਟੇਟ ਹੈ ਪੰਜਾਬ, ਤੇ ਇੱਥੇ ਕੋਈ ਕੱਲ੍ਹ ਨੂੰ ਮੁਸ਼ਕਲ ਨਾ ਖੜ੍ਹੀ ਹੋ ਜੇ। ਤੇ ਹੁਣ ਜਿਹੜੇ ਬੰਦਿਆਂ ਦੇ ਨਾਂ ਵਿੱਚ ਆਉਣ ਦੀ ਸੰਭਾਵਨਾ ਹੈ, ਉਹ ਰੌਲਾ ਪਾਈ ਜਾਂਦੇ ਆ। ਆਪਾਂ ਪਹਿਲਾਂ ਵੀ ਕਿਹਾ ਸੀਗਾ ਵੀ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ, ਉਹ ਵੀ ਸਿੱਟ ਬੈਠੀ ਸੀ। ਫਿਰ ਗੋਲੀਆਂ ਚੱਲੀਆਂ ਸੁਖਬੀਰ ਬਾਦਲ ਤੇ, ਉਹ ਵੀ ਸਿੱਟ ਬੈਠੀ ਸੀ। ਤੇ ਹੁਣ ਜਿਹੜੇ ਇਹ ਗੁਰੂ ਸਾਹਿਬ ਦੇ ਸਰੂਪ ਹੈ, ਇਹਨਾਂ 'ਚ ਕੌਣ-ਕੌਣ ਦੋਸ਼ੀ ਪਾਏ ਜਾਂਦੇ ਆ, ਤਾਂ ਅੱਗੇ ਜਿਹੜਾ ਮਸਲਾ ਇਹ ਸਾਹਮਣੇ ਆਊਗਾ ਤਫਤੀਸ਼ ਦੇ ਦੌਰਾਨ। ਦੇਖੋ, ਕੋਈ ਚਾਹੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਘਟਨਾ ਵਾਪਰ ਜੇ, ਮਸਜਿਦ 'ਚ ਵਾਪਰ ਜੇ, ਮੰਦਿਰ 'ਚ ਵਾਪਰ ਜੇ, ਸਾਡਾ ਲੋਕਤੰਤਰ ਦੇਸ਼ ਆ, ਸਾਡੇ ਸੰਵਿਧਾਨ ਮੁਤਾਬਕ ਉੱਥੋਂ ਦੀ ਜੁਰਿਸਡਿਕਸ਼ਨ ਦੇ ਵਿੱਚ ਉਸ ਥਾਣੇ ਦੇ ਵਿੱਚ ਪਰਚਾ ਦਰਜ ਹੁੰਦਾ, ਜੋ ਵੀ ਗੱਲਬਾਤ ਹੁੰਦੀ ਹੈ। ਪਰ ਹੁਣ ਇੱਥੇ ਜਥੇਦਾਰ ਇੱਕ ਕਠਪੁਤਲੀ ਬਣਿਆ ਹੋਇਆ ਹੈ ਬਾਦਲਾਂ ਦਾ, ਸਿੱਧਾ ਮਤਲਬ ਚੈਲੰਜ ਕਰੀ ਜਾਂਦਾ, ਭਗਵੰਤ ਮਾਨ ਆਹ ਨਹੀਂ ਕਰ ਸਕਦਾ, ਭਗਵੰਤ ਮਾਨ ਉਹ ਨਹੀਂ ਕਰ ਸਕਦਾ। ਤਾਂ ਭਗਵੰਤ ਮਾਨ ਨਹੀਂ ਕਰ ਸਕਦਾ, ਸਰਕਾਰ ਜਿਹੜੀ ਕਰ ਰਹੀ ਹੈ। ਤੂੰ ਤਾਂ ਕੱਲ੍ਹ ਨੂੰ ਅਸਤੀਫਾ ਦੇ ਦੇਂਗਾ, ਕਿਸੇ ਗੁਰਦੁਆਰੇ 'ਚ ਗ੍ਰੰਥੀ ਲੱਗ ਜਾਏਗਾ, ਇੱਥੇ ਕੋਈ ਦੰਗੇ ਭੜਕ ਗਏ ਫੇਰ। ਉਹ ਕਿੱਥੇ ਗਏ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ? ਅਹੁਦੇ ਲੈਣੇ ਸੌਖੇ ਐ, ਨਿਭਾਉਣੇ ਬੜੇ ਔਖੇ ਐ। ਜਥੇਦਾਰ ਸਾਹਿਬ, ਅਕਲ ਦੀ ਗੱਲ ਕਰੋ, ਸਾਡੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਰੋਕੋ।
ਔਰ ਦਸਤਾਰ ਕੈਂਪ ਲਾਓ, ਕੇਸ ਦਾੜ੍ਹੀ ਰਖਵਾਓ, ਅੰਮ੍ਰਿਤ ਵੱਲ ਪ੍ਰੇਰੋ, ਸਹੀ ਸੇਧ ਦਿਓ, ਸ਼੍ਰੋਮਣੀ ਕਮੇਟੀ 'ਚ ਸੁਧਾਰ ਲਿਆਓ, ਜੋ ਚੋਰ ਬੰਦੇ ਉਹਨਾਂ ਨੂੰ ਬਾਹਰ ਕੱਢੋ, ਸਾਫ਼ ਸੁਥਰਾ ਕੰਮ ਕਰੋ। ਕਿਤੇ ਮਸਲਾ ਟਰੰਕ ਦਾ ਆ ਜਾਂਦਾ, ਟਰੱਕ ਚੜ੍ਹਾਇਆ ਸੀ, ਕਿਤੇ ਮਸਲਾ ਰੋਟੀਆਂ ਦਾ ਆ ਜਾਂਦਾ, ਸੂੜਾ ਵੇਚਤਾ, ਆਟਾ ਵੇਚਤਾ, ਮਤਲਬ ਕਿੱਡੇ ਕਿੱਡੇ ਮਸਲੇ ਹੈ, ਮੂੰਗੀ ਵੇਚਤੀ। ਇਹ ਗੁਰੂ ਘਰਾਂ ਦੇ ਵਿੱਚ ਜਾ ਕੇ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਜਿਹੜੇ ਜਥੇਦਾਰਾਂ ਵਾਲੇ ਕੰਮ ਕਰਨ ਵਾਲੇ ਆ, ਉਹ ਕਰੋ। ਹੁਣ ਨਵੇਂ ਨਵੇਂ ਬਣੇ ਹੋ ਤੁਸੀਂ ਕਾਰਜਕਾਰੀ ਜਥੇਦਾਰ, ਉਹ ਐਕਸੀਲੇਟਰ ਲਾਈ ਜਾਂਦੇ ਨੇ ਲੀਡਰ ਪਿੱਛੇ ਬੈਕ ਤੇ, ਤੇ ਬੁਲਵਾਈ ਜਾਂਦੇ ਨੇ। ਪਰ ਹੈ ਬਿਆਨ ਹੈ ਜਿਹੜੇ ਉਹ ਬੇਤੁਕੇ ਹੈ। ਸਿੱਖ ਸੰਗਤ ਭਲੀ ਭਾਂਤ ਜਾਣਦੀ ਹੈ। ਦੇਖੋ ਕਿੰਨੇ ਗੁਰੂ ਸਾਹਿਬਾਨਾਂ ਨੇ ਤਸੀਹੇ ਝੱਲੇ, ਪਰਿਵਾਰ ਵਾਰੇ, ਭਗਤਾਂ ਭੱਟਾਂ ਦੀ ਬਾਣੀ ਦਰਜ ਹੈ, ਤੇ ਉਹਨਾਂ ਨੂੰ ਆਪਾਂ ਜਿਹੜਾ ਹੈਗਾ ਉਸ ਸੰਸਥਾਵਾਂ ਦੇ ਜਥੇਦਾਰ ਬਣ ਕੇ ਤੇ ਉਹਨਾਂ ਦੀ ਆਪਾਂ ਸਾਂਭ ਸੰਭਾਲ ਨਹੀਂ ਕਰ ਸਕਦੇ। ਤੇ ਇਹ ਤੋਂ ਇਲਾਵਾ ਬੋਲਣ ਨੂੰ ਤੜਕੇ ਜੋ ਮਰਜ਼ੀ ਹੈ, ਪ੍ਰੈਸ ਵਾਲੇ ਆ ਜਾਂਦੇ ਚਾਰ ਵਿਅਕਤੀ, ਉਹਨਾਂ ਦੇ ਮੂਹਰੇ ਜੋ ਮਰਜ਼ੀ ਬੋਲੀ ਜਾਓ, ਉਹ ਪ੍ਰਮਾਣ ਹੈ। ਇਸ ਕਰਕੇ ਜਿਹੜੀ ਕੋਈ ਰਹਿਤ ਮਰਯਾਦਾ ਹੈ, ਉਹਦੇ ਅੰਡਰ ਰਹਿ ਕੇ ਤੇ ਭਾਰਤ ਦੇ ਜਿਹੜੇ ਸੰਵਿਧਾਨ ਦੇ ਅੰਡਰ ਰਹਿ ਕੇ ਸਾਨੂੰ ਗੱਲ ਕਰਨੀ ਚਾਹੀਦੀ ਹੈ। ਇਹ ਨਹੀਂ ਹੈਗਾ ਵੀ ਆਪਾਂ ਕਿਸੇ ਨੂੰ ਬਾਗੀ ਕਰੀਏ। ਹੁਣ ਜਿਹੜੇ ਬਿਆਨ ਹੈ ਜਥੇਦਾਰ ਸਾਹਿਬ ਦੇਈ ਜਾਂਦੇ ਨੇ, ਇਹੀ ਬਿਆਨ ਭਾਈ ਅੰਮ੍ਰਿਤਪਾਲ ਦਿੰਦਾ ਸੀ, ਉਹ ਤੇ NSA act ਲਾਤੀ, ਨੈਸ਼ਨਲ ਸਿਕਿਉਰਿਟੀ ਐਕਟ, ਤੇ ਜਥੇਦਾਰ ਤੇ ਵੀ ਲਾਓ, ਬਣਦੀ ਵੀ ਹੈ। ਇੱਕ ਧਾਰਮਿਕ ਮਾਮਲਾ, ਇੱਕ ਸਰਕਾਰ ਜਿਹੜੀ ਹੈਗੀ ਹੈ ਉਹ ਸਰੂਪਾਂ ਦੀ ਭਾਲ ਵਿੱਚ ਲੱਗੀ ਹੋਈ ਹੈ ਤੇ ਉਹਨਾਂ ਨੂੰ ਕਹਿੰਦੇ ਵੀ ਦਖਲਅੰਦਾਜ਼ੀ ਨਾ ਕਰੇ। ਤੇ ਸਹਿਜਧਾਰੀ ਸਿੱਖ ਨੇ, ਫਿਰ ਸਹਿਜਧਾਰੀ ਸਿੱਖ ਹੈ ਜਿਹੜੇ ਭਾਈ, ਉਹ ਉਹਨਾਂ ਤੋਂ ਜਿਹੜੀ ਹੈਗੀ ਮਾਇਆ ਲੈਣੀ ਬੰਦ ਕਰੋ, ਮੱਥਾ ਟਿਕਾਉਣਾ ਬੰਦ ਕਰੋ, ਗੁਰਦੁਆਰੇ ਵੀ ਆਉਣਾ ਬੰਦ ਕਰੋ। ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਮਤਲਬ ਜੋ ਦਾੜ੍ਹੀ ਰੱਖੀ ਵਾਲੇ ਸਿੱਖ ਹੈ। ਗੁਰੂ ਸਾਹਿਬ ਲਿਖ ਗਏ ਪਹਿਲਾਂ, ਉਹਨਾਂ ਨੂੰ ਪਤਾ ਸੀ ਵੀ ਵੇਖਾ ਵਾਖੀ ਦੇ ਸਿੱਖ ਆ ਕੇ, ਮਸੰਦ ਆ ਕੇ ਮੇਰੇ ਨਾਂ ਤੇ ਲੁੱਟ ਖਸੁੱਟ ਕਰਨਗੇ। ਉਹਨਾਂ ਨੇ ਲਿਖਤਾ, ਭੇਖ ਵਿਖਾਵਾ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੇ ਲੀਨ। ਬਚਿੱਤਰ ਨਾਟਕ 'ਚ ਗੁਰੂ ਗੋਬਿੰਦ ਸਿੰਘ ਜੀ ਲਿਖ ਗਏ ਵੀ ਜਿਹੜੇ ਵੇਖਾ ਵਾਖੀ ਦੇ ਸਿੱਖ ਆਉਣਗੇ, ਇਹ ਵੀ ਨਰਕਾਂ ਦੇ ਕੁੰਡ ਨੂੰ ਜਾਣਗੇ। ਇਹ ਨਹੀਂ ਹੈਗਾ ਵੀ ਥੋੜ੍ਹੀ ਜਿਹੀ ਦਾੜ੍ਹੀ ਕੇਸ ਰੱਖੇ ਆਪਾਂ ਨੇ ਤੇ ਆਪਾਂ ਪੂਰਨ ਗੁਰਸਿੱਖ ਹੈ। ਸਿੱਖ ਦਾ ਮਤਲਬ ਹੈ ਜਿਹਨੇ ਸਿੱਖ ਲਿਆ। ਗੁਰਬਾਣੀ ਸਾਨੂੰ ਜੀਵਨ ਜਿਉਣ ਦੀ ਜਾਂਚ ਸਿਖਾਉਂਦੀ ਹੈ, ਯਥਾਰਥਵਾਦੀ ਹੈ, ਸੱਚ ਦਾ ਪ੍ਰਤੀਕ ਹੈ। ਇੱਕ ਪੰਕਤੀ ਸਾਨੂੰ ਸਵਾਲ ਕਰਦੀ ਹੈ ਤੇ ਦੂਸਰੀ ਪੰਕਤੀ ਸਾਨੂੰ ਜਵਾਬ ਦਿੰਦੀ ਹੈ। ਸਾਡੇ ਕੋਲ ਬੜਾ ਸਮੁੰਦਰ ਹੈ, ਇਹਨੂੰ ਸਾਂਭ ਕੇ ਰੱਖਣ ਦੀ ਲੋੜ ਹੈ। ਅੱਜ ਦੇ ਯੁੱਗ ਦੇ ਵਿੱਚ ਜਿਹੜੇ ਹੈਗੇ ਹੈ ਨਕਲੀ ਸਿੱਖ ਬਣੇ ਹੋਏ ਨੇ, ਅਹੁਦੇਦਾਰ ਬਣੇ ਹੋਏ ਨੇ, ਔਰ ਜਿਹੜੇ ਸਾਡੇ ਗ੍ਰੰਥ ਸਾਹਿਬਾਨ ਹੈ, ਉਹ ਗਲੀਆਂ 'ਚ ਰੁਲਦੇ ਫਿਰਦੇ ਤੇ ਜਿਹੜੇ ਜੋੜੇ ਹੈ, ਜੁੱਤੀਆਂ ਉਹ ਅਲਮਾਰੀਆਂ ਦੇ ਵਿੱਚ ਸਾਂਭੀਆਂ ਹੋਈਆਂ। ਜਿਸ ਦੇਸ਼, ਜਿਸ ਸਟੇਟ, ਜਿਸ ਧਰਮ ਦਾ ਜਿਹੜੇ ਗ੍ਰੰਥ ਆ ਉਹ ਗਲੀਆਂ ਦੇ ਵਿੱਚ ਰੁਲਣ, ਚੋਰੀ ਹੋਣ, ਬੇਅਦਬੀਆਂ ਹੋਣ ਤੇ ਜਿਹੜੇ ਲੋਕਾਂ ਦੇ ਜੋੜੇ ਨੇ ਉਹ ਅਲਮਾਰੀਆਂ ਦੇ ਵਿੱਚ ਸਾਂਭੇ ਜਾਣ ਤੇ ਮਤਲਬ ਉੱਥੇ ਇੱਕ ਸਮਝ ਲਓ ਵੀ ਉਹ ਦੇਸ਼ ਦੀ, ਉਸ ਕੌਮ ਦੀ, ਉਸ ਸਟੇਟ ਦੀ ਇੱਕ ਬਰਬਾਦੀ ਦਾ ਕਾਰਨ ਅਤੇ ਨਸਲਕੁਸ਼ੀ ਦਾ ਰਾਹ ਪੈਦਾ ਕਰਦੇ ਆ। ਇਸ ਕਰਕੇ ਪੋਲੀਟੀਕਲ ਪਾਰਟੀਆਂ ਦੀ ਕਠਪੁਤਲੀ ਨਾ ਬਣੋ।